ਮੇਰੇ ਕੋਲ ਇੱਕ ਸੈਟਅਪ ਹੈ। ਇਸ ਸੈਟਅਪ ਵਿੱਚ ਤੁਸੀਂ ਇੱਕ ਲਾਲ ਤਾਰ ਤੇ ਇੱਕ ਕਾਲੀ ਤਾਰ ਦੇਖ ਸਕਦੇ ਹੋ ਤੇ ਇਹਨਾਂ ਦੇ ਸਿਰਿਆਂ ਤੋਂ ਤੁਹਾਨੂੰ ਇੱਕ ਕਿਸਮ ਦਾ ਕਲਿੱਪ ਦਿਖਾਈ ਦੇਵੇਗਾ। ਇਹਨਾਂ ਨੂੰ ਐਲੀਗੇਟਰ ਕਲਿੱਪ ਕਿਹਾ ਜਾਂਦਾ ਹੈ ਤੇ ਇਹ ਕਲਿੱਪ ਇੱਕ ਛੋਟੇ ਬਲਬ ਦੇ ਦੋਵਾਂ ਸਿਰਿਆਂ ਨਾਲ ਜੁੜੇ ਹੋਏ ਹਨ। ਇਸ ਗਤੀਵਿਧੀ ਲਈ ਤੁਸੀਂ ਬਲਬ ਦੀ ਥਾਂ ਤੇ ਐਲ ਈ ਡੀ ਬਲਬ ਦੀ ਵਰਤੋਂ ਵੀ ਕਰ ਸਕਦੇ ਹੋ ਅਤੇ ਐਲੀਗੇਟਰ ਕਲਿੱਪ ਨੂੰ ਐਲ ਈ ਡੀ ਬਲਬ ਦੇ ਦੋਵਾਂ ਸਿਰਿਆਂ ਨਾਲ ਜੋੜ ਸਕਦੇ ਹੋ। ਤੇ ਜੇ ਤੁਹਾਡੇ ਕੋਲ ਐਲੀਗੇਟਰ ਕਲਿੱਪ ਨਹੀਂ ਹਨ ਤਾਂ ਤੁਸੀਂ ਐਲ ਈ ਡੀ ਦੇ ਦੋਵਾਂ ਸਿਰਿਆਂ ਦੇ ਆਲੇ-ਦੁਆਲੇ ਤਾਰ ਨੂੰ ਵੀ ਲਪੇਟ ਸਕਦੇ ਹੋ। ਮੇਰੇ ਕੋਲ ਇੱਕ ਛੋਟੀ ਬੈਟਰੀ ਵੀ ਹੈ। ਤੁਸੀਂ ਇਸ ਬੈਟਰੀ ਦੇ ਧਨਾਤਮਕ ਅਤੇ ਰਿਣਾਤਮਕ ਸਿਰਿਆਂ ਨੂੰ ਦੇਖ ਸਕਦੇ ਹੋ। ਹੁਣ ਮੈਂ ਲਾਲ ਅਤੇ ਕਾਲੀ ਤਾਰ ਦੇ ਖਾਲੀ ਸਿਰਿਆਂ ਨੂੰ ਬੈਟਰੀ ਦੇ ਇਹਨਾਂ ਦੋਵਾਂ ਸਿਰਿਆਂ ਨਾਲ ਜੋੜਾਂਗਾ। ਇਸ ਨਾਲ ਕੀ ਹੋਵੇਗਾ? ਕੀ ਤੁਸੀਂ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ? ਕੀ ਤੁਸੀਂ ਦੱਸ ਸਕਦੇ ਹੋ ਕਿ ਬਲਬ ਜਗੇਗਾ ਜਾਂ ਨਹੀਂ ਜਗੇਗਾ? ਆਓ ਦੇਖਦੇ ਹਾਂ। ਤਾਂ ਅਸੀਂ ਦੇਖ ਸਕਦੇ ਹਾਂ ਕਿ ਇਸ ਨਾਲ ਬਲਬ ਜਗਦਾ ਹੈ। ਯਾਨੀ ਜਿਵੇਂ ਹੀ ਮੈਂ ਲਾਲ ਤੇ ਕਾਲੀ ਤਾਰ ਦੇ ਸਿਰਿਆਂ ਨੂੰ ਬੈਟਰੀ ਦੇ ਦੋਵਾਂ ਸਿਰਿਆਂ ਨਾਲ ਜੋੜਦਾ ਹਾਂ ਤਾਂ ਬਲਬ ਜਗਣ ਲੱਗਦਾ ਹੈ। ਹੁਣ ਜੇ ਮੈਂ ਇੱਥੇ ਕਿਸੇ ਇੱਕ ਤਾਰ ਤੋਂ ਇਨਸੂਲੇਸ਼ਨ ਨੂੰ ਹਟਾਵਾਂ ਤਾਂ ਅਸੀਂ ਇਨਸੂਲੇਸ਼ਨ ਦੇ ਅੰਦਰ ਤਾਂਬੇ ਦੀਆਂ ਪਤਲੀਆਂ ਤਾਰਾਂ ਦੇ ਬੰਡਲ ਨੂੰ ਦੇਖ ਸਕਦੇ ਹਾਂ। ਇੱਥੇ ਬਲਬ ਦੇ ਜਗਣ ਲਈ ਤਾਂਬੇ ਦੀਆਂ ਤਾਰਾਂ ਦੇ ਇਹਨਾਂ ਪਤਲੇ ਬੰਡਲਾਂ ਵਿੱਚੋਂ ਕਰੰਟ ਦਾ ਚਾਲਣ ਹੋਣਾ ਜ਼ਰੂਰੀ ਹੈ, ਤਾਂ ਹੀ ਬਲਬ ਜਗ ਸਕਦਾ ਹੈ, ਨਹੀਂ ਤਾਂ ਬਲਬ ਨਹੀਂ ਜਗੇਗਾ। ਤਾਂ ਇਸ ਗਤੀਵਿਧੀ ਤੋਂ ਪਤਾ ਲੱਗਦਾ ਹੈ ਕਿ ਧਾਤਾਂ ਜਿਵੇਂ ਕਿ ਤਾਂਬਾ ਬਿਜਲਈ ਧਾਰਾ ਦਾ ਚਾਲਣ ਕਰ ਸਕਦੀਆਂ ਹਨ ਤੇ ਆਮ ਤੌਰ ਤੇ ਤਾਂਬੇ ਦੀਆਂ ਇਹਨਾਂ ਤਾਰਾਂ ਦੇ ਬੰਡਲ ਦੇ ਆਲੇ-ਦੁਆਲੇ ਇਨਸੂਲੇਸ਼ਨ ਵੀ ਹੁੰਦਾ ਹੈ। ਆਓ ਹੁਣ ਆਪਾਂ ਇੱਕ ਅਲੱਗ ਸਮੱਗਰੀ ਯਾਨੀ ਸਟੀਲ ਦੀ ਤਾਰ ਲੈਂਦੇ ਹਾਂ। ਸਟੀਲ ਅਸਲ ਵਿੱਚ ਆਪਣੇ ਆਪ ਵਿੱਚ ਕੋਈ ਧਾਤ ਨਹੀਂ ਹੈ, ਬਲਕਿ ਇਹ ਇੱਕ ਮਿਸ਼ਰਤ ਧਾਤ ਹੈ। ਇਸ ਦਾ ਅਰਥ ਹੈ ਕਿ ਇਹ ਕਈ ਅਲੱਗ-ਅਲੱਗ ਧਾਤਾਂ ਤੋਂ ਬਣਿਆ ਹੁੰਦਾ ਹੈ। ਆਓ ਦੇਖਦੇ ਹਾਂ ਕਿ ਜਦੋਂ ਅਸੀਂ ਸਟੀਲ ਦੀ ਤਾਰ ਨੂੰ ਵਰਤਦੇ ਹਾਂ ਤਾਂ ਬਲਬ ਜਗਦਾ ਹੈ ਜਾਂ ਨਹੀਂ ਜਗਦਾ। ਤਾਂ ਅਸੀਂ ਦੇਖ ਸਕਦੇ ਹਾਂ ਕਿ ਇਸ ਨਾਲ ਵੀ ਬਲਬ ਜਗ ਜਾਂਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਇੱਕ ਮਿਸ਼ਰਤ ਧਾਤ ਜੋ ਵੱਖ-ਵੱਖ ਧਾਤਾਂ ਤੋਂ ਬਣੀ ਹੁੰਦੀ ਹੈ, ਉਹ ਵੀ ਬਿਜਲੀ ਦਾ ਚਾਲਣ ਕਰ ਸਕਦੀ ਹੈ। ਬਿਜਲੀ ਦਾ ਚਾਲਣ ਕਰਨ ਦਾ ਧਾਤਾਂ ਦਾ ਇਹ ਗੁਣ ਬਹੁਤ ਉਪਯੋਗੀ ਹੁੰਦਾ ਹੈ। ਹਾਈ ਵੋਲਟੇਜ ਤਾਰਾਂ ਜਿਨ੍ਹਾਂ ਨੂੰ ਤੁਸੀਂ ਆਪਣੇ ਆਸ-ਪਾਸ ਦੇਖਦੇ ਹੋ, ਜਿਨ੍ਹਾਂ ਦੇ ਕਾਰਨ ਆਪਾਂ ਆਪਣੇ ਘਰਾਂ ਵਿੱਚ ਬਿਜਲੀ ਵਰਤ ਸਕਦੇ ਹਾਂ, ਇਹ ਤਾਰਾਂ ਵੀ ਤਾਂਬੇ ਦੀਆਂ ਜਾਂ ਕਦੇ-ਕਦੇ ਐਲੂਮੀਨੀਅਮ ਦੀਆਂ ਬਣੀਆਂ ਹੁੰਦੀਆਂ ਨੇ। ਇਸ ਤਰ੍ਹਾਂ ਇਸ ਗਤੀਵਿਧੀ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਧਾਤਾਂ ਬਿਜਲੀ ਦਾ ਚਾਲਣ ਕਰ ਸਕਦੀਆਂ ਨੇ।